ਲੰਮੇ ਲੰਮੇ ਦੰਦ ਵੇ ਮੈਂ ਤੱਕੜੇ ਤੇ ਪਾਨੀਆਂ, ਤੱਕ ਤੱਕ ਰਹਾਂ ਸਾਰਾ ਦਿਨ ਮੈਂ ਲੰਘਾਉਨੀਆਂ, ਤੱਕ ਤੱਕ ਰਹਾਂ ਸਾਰਾ ਦਿਨ ਮੈਂ ਲੰਘਾਉਨੀਆਂ। ਯਾਦ ਕਰਾਂ ਮੈਂ ਤੈਨੂੰ ਹਰ ਵੇਲੇ, ਤੁੰਬਾ ਵੱਜਦਾ ਜ਼ਾਲਮਾ ਵਿੱਚ ਵੇੜੇ, ਤੁੰਬਾ ਵੱਜਦਾ ਜ਼ਾਲਮਾ ਵਿੱਚ ਵੇੜੇ, ਤੁੰਬਾ ਵੱਜਦਾ ਜ਼ਾਲਮਾ ਵਿੱਚ ਵੇੜੇ, ਤੁੰਬਾ ਵੱਜਦਾ ਜ਼ਾਲਮਾ ਵਿੱਚ ਵੇੜੇ। ਹੋ ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਊ ਬਥੇਰਾ ਨੀ, ਨਜ਼ਰ ਮਾਰ ਕੇ ਵੇਖ ਮੇਲਣੇ, ਨਜ਼ਰ ਮਾਰ ਕੇ ਵੇਖ ਮੇਲਣੇ, ਭਰਿਆ ਪਿਆ ਬਨੇਰਾ ਨੀ, ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ, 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 ਜੇ ਤੈਨੂੰ ਧੁੱਪ ਲੱਗਦੀ। ਹਾਂਜੀ, ਹੁਣ ਤੁਸੀਂ ਏਦਾਂ ਕਰਨਾ ਨਾ, ਪਿਛਲਿਆਂ ਨੇ ਨੱਚਣਾ ਹੈ ਨਹੀਂ ਗਾ, ਅਸੀਂ ਪਿੱਛੇ ਹੀ ਚਲੇ ਜਾਂਦੇ ਹਾਂ। ਨਾਲੇ ਜਿਹੜਾ ਇੱਥੇ ਤੁਸੀਂ ਨੇ ਏਦਾਂ ਗੋਲਾ ਬਣਾਇਆ ਨਾ ਰਾਉਂਡ, ਇਹ ਖੁੱਲ ਜੂਗਾ। ਵਾਹ ਜੀ, ਇੱਕ ਵਾਰੀ ਆਪਣੀ ਨਾਂ ਤੇ ਜ਼ੋਰਦਾਰ ਤਾੜੀ ਲਗਾਓ ਸਾਰੇ ਜਣੇ। ਪਿੱਛੇ ਜਿੰਨੇ ਪਿੱਛੇ ਜਿੰਨੀਆਂ ਵੀ ਮੇਰੀਆਂ ਮਾਤਾਵਾਂ ਭੈਣਾਂ ਨੇ, ਇੱਕ ਵਾਰੀ ਤਾੜੀ ਲਾ ਕੇ ਹੱਥ ਉੱਪਰ ਕਰੋ ਪਹਿਲਾਂ ਸਾਰੇ ਜਣੇ ਤਾੜੀ ਲਗਾ ਕੇ। ਇੱਕ ਵਾਰੀ ਸਾਰੀ ਪ੍ਰਬੰਧਕ ਕਮੇਟੀ ਦੇ ਨਾਂ ਤੇ ਤਾੜੀ ਲਗਾ ਦਿਓ, ਜਿਨ੍ਹਾਂ ਨੇ ਅੱਜ ਇੰਨਾ ਸੋਹਣਾ ਫੰਕਸ਼ਨ ਕੀਤਾ ਹੈ। ਤੇ ਹਾਂਜੀ, ਪਿੱਛੇ ਦੇਖੀ ਹੁਣ ਕੀ ਹੈ ਨਾ ਹਾਲ ਹੈ। ਹਾਂਜੀ, ਤੁਸੀਂ ਥੱਕ ਗਏ? ਬੋਲੀ ਤਾਂ ਪਾਈ ਨਹੀਂ ਨਾ ਤੁਸੀਂ। ਇੱਕ ਵਾਰ ਖੜੇ ਹੋ ਜਾਓ, ਤੁਸੀਂ ਵੀ ਖੜੇ ਹੋ ਜਾਓ। ਖੜੇ ਹੋ ਕੇ ਉੱਥੇ ਆ ਕੇ ਨੱਚ ਕੇ, ਕਿਉਂਕਿ ਲਾਸਟ ਦਸ ਮਿੰਟ ਆ ਤੁਸੀਂ। ਤੇ ਹੁਣ ਕੀ ਕਹਿਣਾ ਈ? ਹੋ ਰਾਈ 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 ਰਸਤਾ ਛੋੜ ਦਿਓ, ਹੀਰ ਮਜਾਜਣ ਆਈ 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 ਰਸਤਾ ਛੋੜ ਦਿਓ। ਹੋ ਤਾਈਏ ਤਾਈਏ ਤਾਈਏ, ਹੋ ਤਾਈਏ ਤਾਈਏ ਤਾਈਏ, ਹੋ ਤਾਈਏ ਤਾਈਏ ਤਾਈਏ, ਹੋ ਤਾਈਏ ਤਾਈਏ ਤਾਈਏ। ਧਰਤੀ ਪੱਟ ਸੁੱਟੀਏ ਜਿੱਥੇ ਅਸੀਂ ਮੇਲਣਾ ਜਾਈਏ, ਧਰਤੀ ਪੱਟ ਸੁੱਟੀਏ ਜਿੱਥੇ ਅਸੀਂ ਮੇਲਣਾ ਜਾਈਏ, ਧਰਤੀ ਪੱਟ ਸੁੱਟੀਏ ਜਿੱਥੇ ਅਸੀਂ ਮੇਲਣਾ ਜਾਈਏ, ਧਰਤੀ ਪੱਟ ਸੁੱਟੀਏ, ਅਸੀਂ ਮੇਲਣਾ ਜਾਈਏ, ਧਰਤੀ ਪੱਟ ਸੁੱਟੀਏ। ਉਹ ਹਰਿਆ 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 ਹਰਿਆ, ਉਹ ਹਰਿਆ ਹਰਿਆ ਹਰਿਆ, ਉਹ ਹਰਿਆ ਹਰਿਆ ਹਰਿਆ। ਨੀ ਅੱਜ ਘਰ ਬਾਬਲ ਦੇ ਚੰਨ ਖੁਸ਼ੀਆਂ ਦਾ ਚੜਿਆ, ਅੱਜ ਘਰ ਬਾਬਲ ਦੇ ਚੰਨ ਖੁਸ਼ੀਆਂ ਦਾ ਚੜਿਆ, ਅੱਜ ਘਰ ਬਾਬਲ ਦੇ ਚੰਨ ਖੁਸ਼ੀਆਂ ਦਾ ਚੜਿਆ, ਅੱਜ ਘਰ ਬਾਬਲ ਦੇ ਚੰਨ ਖੁਸ਼ੀਆਂ ਦਾ ਚੜਿਆ। ਹੋ ਜਾ ਪਿੱਛੇ ਹੋ। ਗੋਲ ਗੱਪਾਂ ਉਹਦੇ ਸੰਗ ਵਿੱਚ ਅੜ ਗਿਆ ਨੀ, ਗੋਲ ਗੱਪਾ ਉਹਦੇ ਸੰਗ ਵਿੱਚ ਅੜ ਗਿਆ ਨੀ, ਗੋਲ ਗੱਪਾ ਉਹਦੇ ਸੰਗ ਵਿੱਚ ਅੜ ਗਿਆ ਨੀ, ਗੋਲ ਗੱਪਾ ਉਹਦੇ ਸੰਗ ਵਿੱਚ। ਮਾੜਾ ਜਿਹਾ ਵੀ ਨਹੀਂ ਮਿਲਣਾ ਹੁਣ ਤੁਹਾਨੂੰ। ਤੁਸੀਂ ਸਾਡੀ ਗੱਲ ਨਹੀਂ ਮੰਨਦੇ, ਪਿੱਛੇ ਨਹੀਂ ਹੁੰਦੇ, ਪਿੱਛੇ ਕਿਉਂ ਨਹੀਂ ਹੁੰਦੇ ਤੁਸੀਂ? ਤੁਸੀਂ ਬੋਲੀ ਨਹੀਂ ਪਾਉਣੀ, ਨੱਚੋ। ਇਹ ਤੇ ਕੀ ਕਰਦੀਆਂ ਖੜੀਆਂ? ਚਲੋ ਨੱਚੋ। ਹਾਂਜੀ, ਇੱਕ ਵਾਰੀ ਫੇਰ ਤੋਂ ਰਿਕਵੈਸਟ ਹੈ ਕਿ ਥੋੜੀ ਸਪੇਸ ਕਰ ਲਓ ਸਾਰੇ ਜਣੇ। ਹਾਂਜੀ, ਪਿੱਛੇ ਪਿੱਛੇ ਨੂੰ ਆ ਜਾਓ ਸਾਰੇ ਜਣੇ।
ਓ ਢੋਲੀ ਸਟਾਪ, ਸੁਣਿਆ ਕਰ।
ਸਟਾਪ। ਹਾਂਜੀ, ਹੁਣ ਭਾਬੀ ਜੀ ਤੁਸੀਂ ਵੀ ਨੱਚਣਾ ਵਾ, ਨੱਚ ਕੇ ਹਾਜ਼ਰੀ ਆ ਜਾਓ। ਲਾਸਟ ਦਸ ਮਿੰਟ, ਕੋਈ ਨਹੀਂ, ਅਸੀਂ ਆਪ ਹੀ ਲਾ ਲੈਣਾ ਨਾ ਤੁਹਾਨੂੰ ਨੱਚਣਾ। ਇੰਨੀ ਸੋਹਣੀ ਫੁਲਕਾਰੀ ਲਈ ਬੈਠਣ ਨੂੰ ਲੈ ਲਈ, ਐਦਾਂ ਨਹੀਂ ਕਰਨਾ। ਹਾਂਜੀ, ਨੱਚ ਕੇ। ਹਾਂਜੀ, ਹੁਣ ਥੋੜੀ ਥੋੜੀ ਸਪੇਸ ਬਣਾ ਲਓ ਸਾਰੇ ਜਣੇ। ਦੁਬਾਰਾ ਫੇਰ ਤੋਂ ਕਹਿ ਰਹੀ ਹਾਂ, ਮੈਨੂੰ ਲੱਗਦਾ ਇੰਨੀਆਂ ਅਸੀਂ ਬੋਲੀਆਂ ਨਹੀਂ ਪਾਈਆਂ ਜਿੰਨੀ ਇਹ ਲਾਈਨ ਦੁਹਰਾਤੀ ਕਿ ਸਪੇਸ ਬਣਾ ਕੇ ਰੱਖਣੀ ਹੈ ਸਾਰਿਆਂ ਨੇ। ਆਜੋ।
ਮਲਾਈ ਬਣ ਜਾਂਦੀਆਂ, ਆਦੀ ਚ ਪਾ ਲਵੇ ਸ਼ਰਾਬ ਬਣ ਜਾਂਦੀ, ਆਦੀ ਚ ਪਾ ਲਵੇ ਸ਼ਰਾਬ ਬਣ ਜਾਂਦੀਆਂ, ਦੁੱਧ ਬਣ ਜਾਂਦੀਆਂ, ਮਲਾਈ ਬਣ ਜਾਂਦੀਆਂ, ਜੇਬ ਵਿੱਚ ਪਾ ਲਵੇ ਰੁਮਾਲ ਬਣ ਜਾਂਦੀ, ਜੇਬ ਵਿੱਚ ਪਾ ਲਵੇ ਰੁਮਾਲ। ਬੱਲੇ ਬੱਲੇ ਸਰਪੰਚ ਦੀ।
ਤੇ ਹੁਣ ਕੀ ਕਹਿਣਾ? ਉਹ ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, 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 ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ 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 ਮੁੰਡਿਆ।
ਮੱਕੀ ਦੀ ਰੋਟੀ ਉੱਤੇ ਮਿਰਚਾਂ ਪੁੱਟਾਂਗੇ,
ਮੱਕੀ ਦੀ ਰੋਟੀ ਦੇ ਉੱਤੇ ਮਿਰਚਾਂ ਪੁੱਕਾਂਗੇ,
ਲੈ ਲਾਵੇ ਸਰਪੰਚੀ ਆਪਾਂ ਰਾਜ ਕਰਾਂਗੇ,
ਲੈ ਲਾਵੇ ਸਰਪੰਚੀ ਆਪਾਂ ਰਾਜ ਕਰਾਂਗੇ, ਲੈ ਲਾਵੇ ਸਰਪੰਚੀ ਆਪਾਂ ਰਾਜ ਕਰਾਂਗੇ, ਲੈ ਲਾਵੇ ਸਰਪੰਚੀ ਆਪਾਂ ਰਾਜ ਕਰਾਂਗੇ।
ਮੱਕੀ ਦੀ ਰੋਟੀ ਉੱਤੇ ਸਾਗ ਧਰਾਂਗੇ, ਲੈ ਲਾ ਲੰਬੜਦਾਰੀ ਆਪਾਂ ਰਾਜ ਕਰਾਂਗੇ,
ਲੈ ਲਾ ਲੰਬੜਦਾਰੀ ਆਪਾਂ ਰਾਜ ਕਰਾਂਗੇ, ਲੈ ਲਾ ਲੰਬੜਦਾਰੀ ਆਪਾਂ ਰਾਜ ਕਰਾਂਗੇ।
ਮੱਕੀ ਦੀ ਰੋਟੀ ਉੱਤੇ ਮਿਰਚਾਂ ਪੁੱਟਾਂਗੇ, ਲੈ ਲਾ ਥਾਣੇਦਾਰੀ ਆਪਾਂ ਲੋਕਾਂ ਨੂੰ ਕੁੱਟਾਂਗੇ,
ਲੈ ਲਾ ਥਾਣੇਦਾਰੀ ਆਪਾਂ ਲੋਕਾਂ ਨੂੰ ਕੁੱਟਾਂਗੇ, ਲੈ ਲਾ ਥਾਣੇਦਾਰੀ ਆਪਾਂ ਲੋਕਾਂ ਨੂੰ ਕੁੱਟਾਂਗੇ।
ਪੈਰਾਂ ਮੈਂ ਜੰਮੀ ਜਾਈ ਜੰਗਲਾਂ ਵਿੱਚ ਵਿਆਹੀ, ਸ਼ਹਿਰਾਂ ਦੀ ਮੈਂ ਜੰਮੀ ਜਾਈ ਜੰਗਲਾਂ ਵਿੱਚ ਵਿਆਹੀ। ਜੰਗਲੀ ਲੋਕ ਤਾਂ ਪੱਕੀ ਗੁੱਡਣ, ਮੈਨੂੰ ਗੁੱਡਣੀ ਨਾ ਆਈ। ਗੁੜਦੀ ਦੇ ਮੇਰੇ ਪੈ ਗਏ ਸਾਲੇ, ਰੋਂਦੀ ਘਰ ਨੂੰ ਆਈ। ਆਉਂਦੀ ਨੂੰ ਸੱਸ ਗਾਲਾਂ ਕੱਢੇ, ਚਰੀ ਦੀ ਪੂਲੀ ਨਾ ਲਿਆਈ। ਅੱਗ ਲਗੇ ਤੇਰੀ ਚਰੀ ਦੀ ਪੂਲੀ ਦੀ ਸੱਸੀ ਅੰਦਰ ਕੱਟ ਕੁੱਟ ਮਾਰ ਕਰ ਸੇ ਮਾਂ ਬਰੇ ਜਮਾਈ। ਸੱਤ ਨੂੰ ਮੈਂ ਗਾਲ ਨਾ ਦੇਵਾਂ, ਕੀ ਦੀ ਖਾਂਦੀ ਕਮਾਈ। ਗਾਲ ਭਰਾਵਾਂ ਦੀ ਕਿਹਨੇ ਕੱਢਣ ਸਿਖਾਈ, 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 ਗਾਲ ਭਰਾਵਾਂ ਦੀ ਕਿਹਨੇ ਕੱਢਣ ਸਿਖਾਈ।
ਵਾਹ ਜੀ ਵਾਹ, ਸਰਪੰਚ ਸਾਹਿਬ ਤਾਂ ਹੁਣ ਆਏ ਨੇ ਮੈਨੂੰ ਲੱਗਦਾ, ਲੇਟ ਹੋ ਗਏ, ਚਲੋ ਕੋਈ ਗੱਲ ਨਹੀਂ, ਇਹਨਾਂ ਦੀ ਬਿਜੀ ਨੇ ਕਿਉਂਕਿ ਸਰਪੰਚ ਸਮੁੱਚੀ ਗ੍ਰਾਮ ਪੰਚਾਇਤ ਦਾ ਧੰਨਵਾਦ। ਹੁਣ ਲਾਵਾਂਗੇ ਆਪਾਂ ਦੋ ਸੌਂਗ ਵਧੀਆ, ਤੇ ਜਦ ਤੱਕ ਸਾਡੀਆਂ ਭੈਣਾਂ ਰੈਸਟ ਕਰ ਲੈਣਗੀਆਂ, ਗਰਮੀ ਬਹੁਤ ਜ਼ਿਆਦਾ, ਰੋਜ਼ ਜਾਗਰਣ ਨੇ ਇਹਨਾਂ ਨੂੰ ਵੀ, ਪੀਰਾਂ ਦੇ ਮੇਲੇ ਨੇ, ਇਸ ਕਰਕੇ ਇੱਕ ਬੇਨਤੀ ਆ ਹੱਥ ਬੰਨ੍ਹ ਕੇ, ਤੁਹਾਨੂੰ ਪਤਾ ਹੀ ਆ ਵੀ ਤੁਹਾਡੇ ਨਗਰ ਦੇ ਵਿੱਚ ਥੋੜੇ ਦਿਨ ਪਹਿਲਾਂ ਇੱਕ ਮਹਾਮਾਈ ਦਾ ਬਹੁਤ ਵੱਡਾ ਵਿਸ਼ਾਲ ਜਾਗਰਣ ਕਰਵਾਇਆ ਗਿਆ, ਕਿਉਂਕਿ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਹੀ ਇਦਾਂ ਦੇ ਕੰਮ ਹੁੰਦੇ ਨੇ। ਹੁਣ ਦੇਖੋ ਤੀਆਂ ਦਾ ਕਿੱਡਾ ਵੱਡਾ ਉਪਰਾਲਾ ਕੀਤਾ ਵੀਰਾਂ ਨੇ। ਥੋੜੇ ਚੋਂ ਥੋੜਾ, ਬਹੁਤੇ ਚੋਂ ਬਹੁਤਾ ਜ਼ਰੂਰ ਤੁਸੀਂ ਕਮੇਟੀ ਮੈਂਬਰਾਂ ਨੂੰ ਮਾਣ ਸਨਮਾਨ ਕਰਨਾ। ਸੌ ਪੰਜਾਹ ਦੋ ਸੌ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਇਦਾਂ ਦੇ ਜਿਹੜੇ ਪ੍ਰੋਗਰਾਮ ਪਿੰਡ ਪਿੰਡ ਹੋਣੇ ਚਾਹੀਦੇ ਆ ਤਾਂ ਜੋ ਕੁੱਖ ਵਿੱਚ ਧੀ ਧਰਤੀ ਤੋਂ ਪਾਣੀ ਇਹ ਬਚਾ ਜਾਏ ਸਕਣ, ਕਿਉਂਕਿ ਸਿਆਣੇ ਕਹਿੰਦੇ ਆ ਕੁੱਖ ਵਿੱਚ ਧੀ ਧਰਤੀ ਤੋਂ ਪਾਣੀ, ਜੇ ਦੋਨੋਂ ਮੁੱਕ ਗਏ ਸਮਝ ਲਓ ਖਤਮ ਕਹਾਣੀ। ਹੁਣ ਸ਼ਡਿਊਲ ਜਿਹਾ ਬਣਾ ਲਈ ਆਪਾਂ ਸਹੀ ਤਰੀਕੇ ਨਾਲ, ਨੱਚਣਾ ਸਾਰਿਆਂ ਨੇ ਆ, ਪਰ ਮੰਨਣਾ ਤਾਂ ਤੁਸੀਂ ਹੈ ਹੀ ਨਹੀਂ, ਅੱਧੇ ਕੀ ਨੱਚਦੇ ਨੇ। ਜੇ ਸਾਰੇ ਨੱਚ ਲਓ ਮੈਂ ਇੱਕ ਵਾਰ ਤਾਂ ਬੜਾ ਵਧੀਆ ਹੋ ਜੂ। ਸਾਡੀਆਂ ਮਾਤਾਵਾਂ ਸਾਰੀਆਂ ਭੈਣਾਂ ਜੇ ਇੱਕ ਵਾਰ ਸਾਰੇ ਨੱਚ ਲਓ ਤਾਂ ਬਹੁਤ ਵਧੀਆ। ਤੁਸੀਂ ਵੀ ਨੱਚ ਲਈ ਹੁਣ ਤਾਂ ਇਕੱਠ ਹੀ ਚੱਲਣ ਤੋਂ ਕੰਮ। ਭਾਜੀ ਲਾ ਦਿਓ ਫਿਰ ਵਧੀਆ ਸੌਂਗ।
ਗਿੱਧੇ ਵਿੱਚ ਕਿਵੇਂ ਲੱਗਾ ਪੈਣ ਕਣਕਾਟਾ,
ਸਾਰੇ ਹੀ ਇੱਧਰ ਰਹਿ ਗਏ।
ਗਿੱਧੇ ਵਿੱਚ ਕਿਵੇਂ ਲੱਗਾ ਪੈਣ ਕਣਕਾਟਾ, ਵੇਖੋ ਸ਼ੁਰੂ ਹੋਈਆਂ ਨਵੀਆਂ ਕਹਾਣੀਆਂ।